ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਇੱਕ ਜਰਨਲਿਸਟ ਹਾਂ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ Punjab ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹਿਆ ਹਾਂ ਔਰ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਹਾਂ। ਮੇਰਾ ਕੈਰੀਅਰ ਜੋ ਜਰਨਲਿਜ਼ਮ ਦਾ ਸੀ, ਉਹ ਚੰਡੀਗੜ੍ਹ ਤੋਂ ਇੰਡੀਅਨ ਐਕਸਪ੍ਰੈਸ ਔਰ ਦਾ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਤੋਂ ਸ਼ੁਰੂ ਹੋਇਆ ਸੀ। ਤਾਂ ਮੈਂ ਅੱਜ ਕੱਲ੍ਹ ਦਿੱਲੀ ਦੇ ਵਿੱਚ ਰਹਿ ਰਿਹਾ ਹੈਗਾ ਵਾਂ ਔਰ ਕਾਫੀ ਜਗ੍ਹਾ ਦੇ ਉੱਤੇ as a journalist senior positions ਦੇ ਉੱਤੇ ਕੰਮ ਕਰਨ ਤੋਂ ਬਾਅਦ ਮੈਂ ਹੁਣ ਪਿਛਲੇ ਬਾਰਾਂ ਸਾਲ ਤੋਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹੈਗਾ। ਉਹਦੇ ਲਿੰਕਸ ਮੈਂ ਇਹਦੇ ਵੀਡੀਓ ਦੇ ਥੱਲੇ ਛੱਡ ਦਿਆਂਗਾ। ਮੈਂ ਕਿਉਂਕਿ Punjab ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਡਿਵੈਲਪਮੈਂਟ ਜਾਂ ਡਿਸਟਰਕਸ਼ਨ, ਜੋ ਵੀ ਹੋ ਰਿਹਾ, ਉਹਨੂੰ ਮੈਂ ਕਲੋਜ਼ਲੀ ਫੋਲੋ ਕਰਦਾ ਹੈਗਾ ਵਾਂ ਔਰ ਖਾਸ ਕਰਕੇ ਉੱਥੇ ਦੀ ਪੋਲਿਟਿਕਸ ਨੂੰ। ਤੇ ਮੈਂ ਅੱਜ ਉਸੀ ਪੋਲਿਟਿਕਸ ਦੇ ਬਾਰੇ ਤੁਹਾਡੇ ਨਾਲ ਗੱਲ ਕਰਨ ਲੱਗਾ ਹੈਗਾ ਕਿ ਜਿਹੜੀਆਂ Punjab ਦੇ ਵਿੱਚ ਸਤਾਈ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਜਿਹੜੀਆਂ ਅਸੈਂਬਲੀ ਇਲੈਕਸ਼ਨਸ ਹੋਣੀਆਂ ਹੈਗੀਆਂ, ਉਹਦੇ ਵਿੱਚ ਇੱਕ ਵਾਰੀ ਫਿਰ ਜਿਸ ਤਰ੍ਹਾਂ ਬਾਈ ਦੇ ਵਿੱਚ Navjot Singh Sidhu, ਜਿਹੜਾ ਇੱਕ ਕ੍ਰਿਕਟਰ ਹੈਗਾ, ਉਹਨੇ ਆ ਕੇ ਇਕੱਲੇ ਨੇ ਪੂਰੀ Congress ਪਾਰਟੀ ਨੂੰ ਬਰਬਾਦ ਕਰ ਦਿੱਤਾ ਸੀ, ਉਹ ਇੱਕ ਵਾਰੀ ਦੁਬਾਰਾ ਸਤਾਈ ਤੋਂ ਪਹਿਲੇ ਆਏਗਾ, ਪੰਜ ਛੇ ਮਹੀਨੇ ਪਹਿਲੇ। ਹਾਲੇ ਉਹ ਇੱਧਰ ਉੱਧਰ ਪੂਰੇ ਦੁਨੀਆ ਦੇ ਵਿੱਚ ਪਿਕਨਿਕ ਕਰ ਰਿਹਾ ਔਰ ਜਿਹੜੀਆਂ ਹੁਣੇ ਇਲੈਕਸ਼ਨ ਲੋਕ ਸਭਾ ਦੀਆਂ ਹੋਈਆਂ, ਉਹਦੇ ਵਿੱਚ ਉਹਦਾ ਜ਼ੀਰੋ ਰੋਲ ਸੀ, ਰਾਦਰ ਨੈਗੇਟਿਵ ਰੋਲ ਸੀ। ਔਰ ਉਹ ਇਹ ਕਹਿ ਕੇ ਬਾਹਰ ਗਿਆ ਹੈਗਾ ਕਿ ਉਹਦੀ ਵਾਈਫ ਬਿਮਾਰ ਹੈਗੀ ਹੈ। ਜੇਕਰ ਵਾਈਫ ਬਿਮਾਰ ਹੋਏ ਤਾਂ ਕੋਈ ਬੰਦਾ ਇਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਹਾ ਹਾ ਹੂ ਹੂ ਹੀ ਹੀ ਕਰਕੇ ਕੋਈ ਪਿਕਨਿਕ ਤਾਂ ਕਰਦਾ ਨਹੀਂ ਹੈ, ਉਹ ਤਾਂ ਕਰ ਰਿਹਾ। ਤਾਂ ਇਸ ਲਈ ਉਹ ਬਹੁਤ ਹੀ ਕਨਿੰਗ ਬੰਦਾ ਹੈਗਾ। ਉਹਨੇ ਦੇਖੋ, Punjab ਦੀ Congress ਦੇ ਵਿੱਚ ਜਾਂ ਟੋਟਲ Congress ਦੇ ਵਿੱਚ ਉਹਦਾ ਕੋਈ ਰੋਲ ਨਹੀਂ ਹੈਗਾ, ਪਰ ਉਹਨੇ ਹਾਲੇ ਵੀ Rahul Gandhi ਔਰ ਪ੍ਰਿਯੰਕਾ ਗਾਂਧੀ ਦੀ ਪਿਕਚਰ ਆਪਣੇ ਪਿੱਛੇ ਚਪਕਾਈ ਹੋਈ ਹੈ, ਤਾਂ ਕਿ ਉਹ ਜਿਸ ਵੇਲੇ ਸਤਾਈ ਦੇ ਇਲੈਕਸ਼ਨ ਆਉਣਗੇ, ਉਸ ਤੋਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਕੁਝ ਪਤਾ ਹੀ ਨਹੀਂ, Rahul Gandhi ਔਰ ਪ੍ਰਿਯੰਕਾ ਗਾਂਧੀ ਨੂੰ ਕੀ ਪਤਾ ਹੈਗਾ? ਜਿੰਨੀ ਦੇਰ ਤੱਕ ਤੁਸੀਂ ਪੰਜਾਬੀ ਕਲਚਰ ਨੂੰ ਨਹੀਂ ਸਮਝਦੇ, Punjab ਦੀ ਪੋਲਿਟਿਕਸ ਨੂੰ ਨਹੀਂ ਸਮਝਦੇ, ਉੱਥੋਂ ਦਿੱਲੀ ਤੋਂ ਬਹਿ ਕੇ ਥੋੜ੍ਹਾ ਤੁਸੀਂ ਚਲਾ ਸਕਦੇ ਹੈਗੇ ਹੋ ਇਹ ਪੂਰਾ ਕਾਰਜਕ੍ਰਮ। ਤਾਂ ਉਸ ਵੇਲੇ ਆ ਕੇ ਫਿਰ ਕੋਈ ਨਾ ਕੋਈ ਵਿੱਚ ਪੰਗਾ ਪਾਏਗਾ। ਔਰ ਇਸ ਲਈ ਮੈਂ ਅੱਜ ਵੀਡੀਓ ਬਣਾ ਰਿਹਾ ਹੈਗਾ ਵਾਂ ਕਿ ਉਸ ਤੋਂ ਪਹਿਲੇ ਹੀ, ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਆਲਰੇਡੀ ਬਹੁਤ ਲੇਟ ਹੈਗੇ ਹੋ, ਜਿਹੜੇ Punjab ਦੇ ਲੀਡਰ ਹੈਗੇ ਆ, ਪੋਲੀਟੀਸ਼ੀਅਨ, ਲੀਡਰ ਤਾਂ ਨਹੀਂ ਮੈਂ ਕਹਾਂਗਾ, ਲੀਡਰ ਤਾਂ ਕੋਈ ਵੀ ਨਹੀਂ ਹੁੰਦਾ ਹੈਗਾ ਅੱਜ ਕੱਲ੍ਹ ਪੋਲੀਟਿਕਸ ਦੇ ਵਿੱਚ। ਪੋਲੀਟਿਕਸ ਦੇ ਵਿੱਚ ਜਿਹੜਾ ਹੋਰ ਕੁਝ ਨਹੀਂ ਕਰ ਸਕਦਾ, ਅਨਪੜ੍ਹ, ਗਵਾਰ, ਕਮੇਡੀਅਨ ਐਸੇ ਆਉਂਦੇ ਆ ਬਸ ਪੋਲੀਟਿਕਸ ਦੇ ਵਿੱਚ। ਅਦਰਵਾਈਜ਼ ਕੋਈ ਪੜ੍ਹਿਆ ਲਿਖਿਆ ਔਰ ਸਮਝਦਾਰ ਬੰਦਾ ਕੋਈ ਨਹੀਂ ਆਉਂਦਾ। ਜੇਕਰ ਕੋਈ ਆਉਂਦਾ ਵੀ ਹੈ ਤਾਂ ਉਹ ਵੀ ਮੂਰਖ ਬਣ ਜਾਂਦਾ ਪੋਲੀਟਿਕਸ ਦੇ ਵਿੱਚ ਆ ਕੇ। ਤਾਂ ਇਸ ਲਈ ਲੀਡਰ ਤਾਂ ਨਹੀਂ ਹੈਗੇ, ਉਹਨਾਂ ਨੂੰ ਮੈਂ ਪੋਲੀਟੀਸ਼ੀਅਨ ਹੀ ਹਾਲੇ ਕਹਾਂਗਾ। ਤਾਂ ਉਹ ਹੁਣੇ ਤੋਂ ਤਿਆਰੀ ਕਰਨੀ ਸ਼ੁਰੂ ਕਰ ਦੇਣ ਕਿ ਨਵਨੀ Navjot Singh Sidhu ਦਾ ਜਿਹੜਾ ਫੈਕਟਰ ਹੈਗਾ, ਉਹਨੂੰ ਕਿਸ ਤਰ੍ਹਾਂ ਨਿਊਟਰਲਾਈਜ਼ ਕਰਨਾ ਹੈਗਾ। ਨਹੀਂ ਤਾਂ ਉਹ ਆ ਕੇ ਐਸਾ ਕੋਈ ਪੰਗਾ ਪਾਏਗਾ ਕਿ ਤੁਹਾਨੂੰ ਆਮ ਆਦਮੀ ਪਾਰਟੀ ਜਾਂ ਬੀਜੇਪੀ ਜਾਂ ਅਕਾਲੀ ਦਲ ਦੀ ਜ਼ਰੂਰਤ ਨਹੀਂ ਪਏਗੀ ਹਾਰਨ ਵਾਸਤੇ। ਉਹ ਇਕੱਲਾ ਹੀ ਕਾਫੀ ਹੈ ਤੁਹਾਨੂੰ Congress ਨੂੰ ਹਰਾਉਣ ਵਾਸਤੇ। ਤਾਂ ਇਸ ਲਈ ਤੁਸੀਂ ਹੁਣੇ ਤੋਂ ਤਿਆਰੀ ਸ਼ੁਰੂ ਕਰ ਦਿਓ। ਔਰ ਹੁਣੇ ਤੋਂ ਇੱਕ ਤਾਂ ਜਿਹੜਾ ਇੰਚਾਰਜ ਆ Punjab ਦਾ, ਉਹ ਹੁਣ ਦਵਿੰਦਰ ਯਾਦਵ ਹੈ ਸ਼ਾਇਦ, ਉਹ ਪੰਜਾਬੀ ਦਾ ਇੱਕ ਲਫ਼ਜ਼ ਨਹੀਂ ਬੋਲ ਸਕਦਾ। ਉਹ ਕੀ ਸਮਝੇਗਾ? ਜਿਸ ਵੇਲੇ ਮੀਟਿੰਗ ਹੋਏਗੀ, ਤੁਸੀਂ ਸਾਰੇ ਪੰਜਾਬੀ 'ਚ ਗੱਲ ਕਰ ਰਹੇ ਹੋਗੇ। ਜੇ ਹਿੰਦੀ 'ਚ ਕਰੋਗੇ ਤਾਂ ਇਸ ਤਰ੍ਹਾਂ ਲੱਗੇਗਾ ਜਿਸ ਤਰ੍ਹਾਂ ਝੂਠ ਬੋਲ ਰਹੇ ਹੋ ਜਾਂ ਪੂਰੀ ਆਪਣਾ ਐਕਸਪ੍ਰੈਸ ਨਹੀਂ ਕਰ ਸਕੋਗੇ। ਉਹਨੂੰ ਪੰਜਾਬੀ ਨਹੀਂ ਆਉਂਦੀ, ਉਹ ਇੱਕ ਵਰਡ ਵੀ ਨਹੀਂ। ਤਾਂ Congress ਦਾ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹੀ ਹੈਗੀ ਹੈ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਬੰਦਾ ਹੀ ਨਹੀਂ ਮਿਲ ਰਿਹਾ ਜਿਹੜਾ Punjab ਦਾ ਇੰਚਾਰਜ ਬਣ ਸਕੇ, ਪੰਜਾਬੀ ਕਲਚਰ ਨੂੰ ਸਮਝਦਾ ਹੋਵੇ ਔਰ ਪੰਜਾਬੀ ਵਿੱਚ ਬੋਲ ਸਕੇ। ਉੱਥੇ ਜਿਸ ਵੇਲੇ ਤੁਸੀਂ ਇਸ ਤਰ੍ਹਾਂ ਇੱਕ ਹੋਸਟਾਈਲ ਐਨਵਾਇਰਮੈਂਟ ਦੇ ਵਿੱਚ ਮੀਟਿੰਗਸ ਕਰੋਗੇ, ਇਹ ਤਾਂ ਬਿਲਕੁਲ ਸਹਿਮ ਕੇ ਬਹਿ ਜਾਏਗਾ। ਇਹਨੂੰ ਕੀ ਪਤਾ ਹੈਗਾ, ਇਹਨੂੰ ਸਮਝ ਨਹੀਂ ਆਏਗੀ ਤੁਸੀਂ ਬੋਲ ਕੀ ਰਹੇ ਹੈਗੇ ਹੋ। ਤਾਂ ਇਹਨੂੰ ਹਟਾਉਣਾ ਚਾਹੀਦਾ ਹਮੇਸ਼ਾ ਇਮੀਡੀਏਟਲੀ। ਤੁਸੀਂ ਇਹ ਉਹਨੂੰ Congress ਵਾਲਿਆਂ ਨੂੰ ਕਹੋ, ਜਿਹੜਾ ਵੀ ਉੱਥੇ ਲੀਡਰ ਹੈਗਾ, ਉਹ ਤਾਂ ਖੜਗੇ ਤਾਂ ਪੈਸਿਵ ਹੈਗਾ ਬਿਲਕੁਲ, ਉਹਦਾ ਕੋਈ ਰੋਲ ਨਹੀਂ ਹੈਗਾ Congress ਦੇ ਵਿੱਚ, ਚਾਹੇ ਉਹਦਾ ਨਾਮ ਪ੍ਰੈਜ਼ੀਡੈਂਟ ਹੈ। Rahul Gandhi ਨੂੰ ਕੁਝ ਪਤਾ ਨਹੀਂ ਹੈ, ਪਰ ਫਿਰ ਵੀ ਉਹ ਲੀਡਰ ਬਣਿਆ ਹੋਇਆ, ਉਹਦੀਆਂ ਫੋਟੋਆਂ ਹਰੇਕ ਉਹਦੇ 'ਤੇ ਬੈਨਰ 'ਤੇ ਆਉਂਦੀਆਂ। ਤਾਂ ਉਹ ਉਹਨੂੰ ਹੀ ਮਿਲਣਾ ਪਏਗਾ, ਹੋਰ ਕੋਈ ਚਾਰਾ ਨਹੀਂ ਹੈਗਾ। ਉਹਨੂੰ ਕਹਿ ਕੇ ਕਹੋ ਕਿ ਪਹਿਲੇ ਤਾਂ ਦਵਿੰਦਰ ਯਾਦਵ ਨੂੰ ਹਟਾਏ ਔਰ ਹੁਣੇ ਹੀ ਜਿੰਨੇ ਵੀ Congress ਦਾ ਸੀਐਮ ਬਣਨਾ ਹੈਗਾ ਵੀਹ ਸੌ ਸਤਾਈ ਦੇ ਵਿੱਚ, ਹੁਣੇ ਹੀ ਉਹਦਾ ਨਾਮ ਡਿਕਲੇਅਰ ਕਰ ਦਿਓ, ਨਹੀਂ ਤਾਂ ਉਸ ਵੇਲੇ ਲੜਾਈ ਹੋਏਗੀ। ਹੁਣੇ ਚਾਰ ਪੰਜ ਤਾਂ ਹੌਟ ਕੰਟੈਂਡਰਸ ਹੈਗੇ ਆ। ਉਹ ਕਿਹੜੇ ਕਿਹੜੇ ਹੈਗੇ ਆ? ਜਿਸ ਤਰ੍ਹਾਂ ਚੰਨੀ, ਚਰਨਜੀਤ ਸਿੰਘ ਚੰਨੀ ਹੈ, ਬਾਜਵਾ ਹੈ, ਪ੍ਰਗਟ ਸਿੰਘ ਹੈ ਔਰ ਰਾਜਾ ਵੜਿੰਗ ਹੈ। ਇਹ ਚਾਰੋਂ ਜਿਹੜੇ ਹੈਗੇ ਆ ਛਿੱਤਰੋ ਛਿੱਤਰੀ ਹੋਣਗੇ ਉਸ ਵੇਲੇ ਜਿਸ ਵੇਲੇ ਇਲੈਕਸ਼ਨਾਂ ਹੋਣਗੀਆਂ। ਮੇਰੇ ਕੋਲ ਲਿਖਵਾ ਕੇ ਲੈ ਲਓ। ਤਾਂ ਇਸ ਲਈ Congress ਨੂੰ ਹੁਣੇ ਹੀ, ਕਿਉਂਕਿ ਜਿਹੜਾ ਵੀ ਕਨਫਲਿਕਟ ਹੈਗਾ ਉਹ ਦੋ ਢਾਈ ਸਾਲ ਪਹਿਲੇ ਹੀ ਰਿਜ਼ੋਲਵ ਹੋ ਜਾਏ। ਜੇਕਰ ਉਸ ਵੇਲੇ ਹੋਏਗਾ ਆਖਰੀ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਜਾ ਕੇ, ਫਿਰ ਤੁਹਾਡਾ ਬਹੁਤ ਹੀ ਬੁਰਾ ਹਾਲ ਹੋਏਗਾ, ਬਿਲਕੁਲ Congress Punjab ਦੇ ਵਿੱਚੋਂ ਖਤਮ ਹੋ ਜਾਏਗੀ। ਤਾਂ ਇਸ ਲਈ ਹੁਣੇ ਹੀ ਤੁਸੀਂ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੋ। ਜਿੰਨੇ ਵੀ ਉਹ ਚੀਫ ਮਿਨਿਸਟਰ ਬਣਨਾ, ਉਹਦਾ ਨਾਮ ਹੁਣੇ ਹੀ ਡਿਕਲੇਅਰ ਕਰ ਦਿਓ। ਜਿੰਨੀ ਵੀ ਲੜਾਈ ਲੜੂਈ ਹੋਣੀ ਹੈਗੀ, ਜਿਹਨੇ ਛੱਡ ਕੇ ਜਾਣਾ ਉਹ ਹੁਣੇ ਹੀ ਛੱਡ ਜਾਏਗਾ। ਜੇਕਰ ਆਖਰੀ ਵਕਤ ਜਾਏਗਾ ਤਾਂ ਉਹਦੇ ਨਾਲ ਇੰਪ੍ਰੈਸ਼ਨ ਵੋਟਰਸ ਦੇ ਉੱਤੇ ਗਲਤ ਪੈਂਦਾ। ਤਾਂ ਇਹ ਤੁਸੀਂ ਕਰੋ। ਔਰ ਦੂਸਰੀ ਜਿਹੜੀ ਗੱਲ ਹੈਗੀ ਹੈ, ਤੁਸੀਂ ਇਹ ਮੰਨੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਇਸ ਵੇਲੇ ਉੱਥੇ ਪੈਰਾਫਰਨੇਲੀਆ ਹੈਗਾ, ਇਹਨੂੰ ਹਟਾਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨੇ Punjab ਨੂੰ ਬਿਲਕੁਲ ਬਰਬਾਦ ਕਰ ਦਿੱਤਾ ਹੈਗਾ। ਪਹਿਲੇ ਹੀ Punjab ਸੀ, but the now but now the situation is going from bad to worse. ਇਸ ਵੇਲੇ ਹੋਰ ਵੀ ਖਰਾਬ ਹੋ ਰਹੀ ਹੈ। ਨਸ਼ੇ ਇਹਦੇ ਕੋਲੋਂ ਨਹੀਂ ਖਤਮ ਹੋ ਰਹੇ, ਲਾਅ ਐਂਡ ਆਰਡਰ ਇਹਦੇ ਕੋਲੋਂ ਨਹੀਂ ਸੰਭਾਲਿਆ ਜਾ ਰਿਹਾ ਔਰ ਅ, ਪੜ੍ਹਾਈ ਸਕੂਲਾਂ ਦੀ ਅੱਗੇ ਨਾਲੋਂ ਵੀ ਬਰਬਾਦ ਹੋ ਗਈ ਹੈ। ਮੁਹੱਲਾ ਕਲੀਨਿਕ ਦੇ ਨਾਮ ਤੇ ਸਿਰਫ ਇਹਦੀਆਂ ਫੋਟੋਆਂ ਚਿਪਕੀਆਂ ਹੋਈਆਂ, ਕੋਈ ਉੱਥੇ ਕਲੀਨਿਕ ਨਹੀਂ ਹੈ, ਕੋਈ ਮੁਹੱਲਾ ਨਹੀਂ ਹੈ। ਔਰ ਇਹ ਜਿਹੜਾ ਬੰਦਾ ਹੈਗਾ, ਇਹ ਇੱਕ ਕਮੇਡੀਅਨ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਕਮੇਡੀਅਨ ਸੀ, ਮੈਂ ਲੱਖਾਂ ਕਰੋੜਾਂ ਰੁਪਇਆ ਕਮਾ ਰਿਹਾ ਸੀ। ਇਹ ਪਤਾ ਨਹੀਂ ਉਹ ਵੀ ਹੈ ਸੀ ਕਿ ਨਹੀਂ। ਮੈਂ ਤਾਂ ਸਰਚ ਕਰਨ ਦੀ ਕੋਸ਼ਿਸ਼ ਕੀਤੀ YouTube ਤੇ ਕਿ ਵੀ ਇਹ ਕਹਿੰਦਾ ਮੈਂ ਬਹੁਤ ਵੱਡਾ ਕਮੇਡੀਅਨ ਸੀ, ਜਿਸ ਤਰ੍ਹਾਂ ਮੰਨ ਲਓ ਮੇਹਰ ਮਿੱਤਲ ਵਗੈਰਾ ਟਾਈਪ ਜਾਂ ਜਸਪਾਲ ਭੱਟੀ, ਬੜੇ ਰਿਫਾਈਨਡ ਅੱਛੇ ਕਮੇਡੀਅਨ ਸੀ। ਮੈਂ ਸੋਚਿਆ ਉਸ ਲੈਵਲ ਦਾ ਹੋਏਗਾ। ਮੈਂ ਜਿਸ ਵੇਲੇ ਜਾ ਕੇ YouTube ਤੇ ਇਹਦੇ ਇੱਕ ਦੋ ਪ੍ਰੋਗਰਾਮ ਦੇਖੇ, ਕੋਈ ਜੁਗਨੂ ਜਾਂ ਇਸ ਤਰ੍ਹਾਂ, ਤੁਸੀਂ ਦੋ ਮਿੰਟ ਨਹੀਂ ਉਹ ਪ੍ਰੋਗਰਾਮ ਦੇਖ ਸਕਦੇ, ਇੰਨੇ ਬੇਕਾਰ ਹੈਗੇ ਆ, ਆਪਣੇ ਆਪ ਨੂੰ ਕਮੇਡੀਅਨ ਕਹਿੰਦਾ। ਔਰ ਦੂਸਰਾ ਜਿਹੜਾ ਮੈਂ ਇੱਕ ਉਹ ਕੋਈ ਨੈਸ਼ਨਲ ਲੈਵਲ ਦੇ ਉੱਤੇ ਹੁੰਦੇ ਹੈਗੇ, ਉਹਦੇ 'ਚ ਮੈਂ ਇੱਕ ਵਾਰੀ ਦੇਖਿਆ ਜਸਪਾਲ ਭੱਟੀ ਜੱਜ ਸੀ, ਇਹ ਉਹਦੇ ਸਾਹਮਣੇ ਉਹ ਪਰਫਾਰਮ ਕਰ ਰਿਹਾ ਸੀ ਕੁਝ, ਇਹ ਔਰ ਇੱਕ ਹੋਰ ਅ, ਮੁੰਡਾ ਸੀ, ਉਹ ਪਰਫਾਰਮ ਕਰ ਰਹੇ ਸੀ ਔਰ ਜਸਪਾਲ ਭੱਟੀ ਨੇ ਆਪਣੇ ਸਿਰ ਦੇ ਉੱਤੇ ਹੱਥ ਮਾਰ ਲਿਆ। ਉਹ ਜੱਜ ਸੀ ਉਸ ਵੇਲੇ, ਅ, ਜਿਸ ਵੇਲੇ Bhagwant Mann ਪਰਫਾਰਮ ਕਰ ਰਿਹਾ ਸੀ। ਕਹਿੰਦਾ ਤੁਸੀਂ ਆਪਣੇ Comedy ਤਾਂ ਕਰ ਦਿੱਤੀ ਹੈ, ਹਾਸਾ ਬਿਲਕੁਲ ਵੀ ਨਹੀਂ ਆਇਆ। ਤਾਂ ਉਹਨੇ ਇਸ ਤਰ੍ਹਾਂ ਇੱਕ ਉਹਨਾਂ ਦੇ ਹੱਥ ਦੇ ਵਿੱਚ ਇਸ ਤਰ੍ਹਾਂ ਗੋਲ ਜਿਹਾ ਚੱਕਰ ਹੁੰਦਾ, ਇਸ ਤਰ੍ਹਾਂ ਕਰਕੇ ਉਹਨੇ ਦਿਖਾਇਆ, ਪਤਾ ਨਹੀਂ ਦਸਾਂ ਦੇ ਵਿੱਚੋਂ ਚਾਰ ਨੰਬਰ ਜਾਂ ਤਿੰਨ ਨੰਬਰ ਇਸ ਤਰ੍ਹਾਂ। ਇਹ ਕੁਝ ਹਾਕੀ ਔਰ ਕ੍ਰਿਕਟ ਨੂੰ ਕੰਪੇਅਰ ਕਰ ਰਿਹਾ ਸੀ Bhagwant Mann. ਤਾਂ ਇਹ ਕਮੇਡੀਅਨ ਵੀ ਨਹੀਂ ਸੀ ਠੀਕ, ਇਹ ਪਤਾ ਨਹੀਂ ਆਪਣੇ ਐ- ਔਰ ਤੁਸੀਂ ਵੀ ਇਹ ਗੱਲਾਂ ਫੈਲਾ ਰਹੇ ਹੋ ਕਿ ਇਹ ਤਾਂ ਕਮੇਡੀਅਨ ਸੀ, ਉਹ ਕਮੇਡੀਅਨ ਸੀ, ਕੁਝ ਵੀ ਨਹੀਂ ਸੀ ਇਹ। ਇਹ ਇਸ ਤਰ੍ਹਾਂ ਹੀ ਘਰ ਦੇ ਵਿੱਚੋਂ ਉੱਠ ਕੇ ਉਹ ਬਣ ਗਿਆ ਹੈਗਾ। ਤਾਂ ਇਹਨੂੰ ਹਟਾਉਣਾ ਬਹੁਤ ਜ਼ਰੂਰੀ ਹੈਗਾ Bhagwant Mann ਨੂੰ, ਨਹੀਂ ਤਾਂ Punjab ਬਿਲਕੁਲ ਬਰਬਾਦ ਹੋ ਜਾਏਗਾ। ਔਰ ਅਕਾਲੀ ਦਲ ਬਿਲਕੁਲ ਮਰੀ ਹੋਈ ਪਾਰਟੀ ਹੈ। ਬੀਜੇਪੀ ਜਿਹੜੀ ਹੈਗੀ ਆ ਉਹ ਦੁਬਾਰਾ ਆ ਸਕਦੀ ਹੈਗੀ ਹੈ। ਈਵੀਐਮ ਦਾ ਫੈਕਟਰ ਤੁਹਾਨੂੰ ਪਤਾ ਨਹੀਂ ਹੈਗਾ, ਤੁਹਾਨੂੰ ਜਾਂ ਤਾਂ ਸਮਝ ਨਹੀਂ ਆਉਂਦੀ, ਪੜ੍ਹੇ ਲਿਖੇ ਹੈ ਨਹੀਂ ਕੋਈ, ਨਾ Congress ਦੇ ਵਿੱਚ ਹੈ ਨਾ ਹੋਰ ਕਿਸੇ ਪਾਰਟੀ ਦੇ ਵਿੱਚ ਹੈ। ਈਵੀਐਮ ਦਾ ਬਹੁਤ ਵੱਡਾ ਫੈਕਟਰ ਹੈ। ਇਹਦੇ ਨੀਚੇ ਮੈਂ ਇੱਕ ਲਿੰਕ ਛੱਡਾਂਗਾ। I am I have created a dedicated microsite on E V Ms to explain the E V M concerns in Indian elections. ਉਹ ਤੁਸੀਂ ਦੇਖੋ, ਇਹਦੇ ਥੱਲੇ ਮੈਂ ਲਿੰਕ ਛੱਡਾਂਗਾ। ਔਰ ਈਵੀਐਮ ਦੇ ਨਾਲ ਜਿਸ ਤਰ੍ਹਾਂ ਉੜੀਸਾ ਦੇ ਵਿੱਚ ਚੌਵੀ ਸਾਲ ਤੋਂ ਪਹਿਲੇ ਅ, ਬਾਅਦ ਬੀਜੇਪੀ ਆਈ ਹੈਗੀ ਹੈ, ਇਹ ਪਹਿਲੇ ਕੀ ਕਰਦੇ ਆ, ਆਪਣੇ ਹੌਲੀ ਹੌਲੀ ਵੋਟ ਸ਼ੇਅਰ ਇਸ ਤਰ੍ਹਾਂ ਵਧਾਉਣ ਦੀ ਕੋਸ਼ਿਸ਼ ਕਰਦੇ ਸੀ, ਜਿੱਤਦੇ ਨਹੀਂ ਹੈ ਸੀਟਾਂ, ਵੋਟ ਸ਼ੇਅਰ। ਹੁਣ ਵੋਟ ਸ਼ੇਅਰ ਵੱਧ ਗਿਆ ਤਾਂ ਸਤਾਈ ਦੇ ਵਿੱਚ ਇਹ ਕਹਿਣਗੇ ਕਿ ਇਹਨਾਂ ਦੀਆਂ ਪੰਜਾਹ ਕੁ ਸੀਟਾਂ ਆਉਣਗੀਆਂ। ਅ, ਅ, ਕਿੰਨੀਆਂ ਚਾਹੀਦੀਆਂ ਹੈਗੀਆਂ? ਉਨਾਹਠ ਸੀਟਾਂ ਚਾਹੀਦੀਆਂ ਮੇਰੇ ਖਿਆਲ ਜਿੱਤਣ ਵਾਸਤੇ ਇੱਕ ਸੌ ਸਤਾਰਾਂ ਚੋਂ। ਤਾਂ ਇਹ ਇਹ ਪੰਜਾਹ ਕੁ ਸੀਟਾਂ ਲੈ ਲੈਣਗੇ ਈਵੀਐਮ ਦੇ ਨਾਲ, ਕਿਉਂਕਿ ਇਹ ਕੌਸ਼ੀਅਸਲੀ ਉਹਦਾ ਮੈਨੀਪੂਲੇਸ਼ਨ ਕਰਦੇ ਹੈਗੇ ਆ। ਇਹ ਸਿੱਧੀ ਮੈਨੀਪੂਲੇਸ਼ਨ ਨਹੀਂ ਹੈਗੀ, ਇਹ ਬਿਲਕੁਲ ਸਿਲੈਕਟਿਵ ਮੈਨੀਪੂਲੇਸ਼ਨ ਹੈ ਈਵੀਐਮਸ ਦੀ। ਤਾਂ ਉਹਦੇ ਨਾਲ ਪੰਜਾਹ ਕੁ ਸੀਟਾਂ ਜਿੱਤ ਜਾਣਗੇ, ਨੌ ਦਸ ਇੱਧਰੋਂ ਉੱਧਰੋਂ ਪੈਸੇ ਪੂਸੇ ਇੱਧਰੋਂ ਦੇ ਕੇ ਇਹ ਹੋਰ ਆਪਣੇ ਇਹ ਸਰਕਾਰ ਬਣਾ ਦੇਣਗੇ। ਔਰ ਫਿਰ ਉੱਥੇ ਕੋਈ ਉਹੀ ਬਣੇਗਾ ਆ ਕੇ, ਸਿੱਖ ਬਣੇਗਾ। ਔਰ ਫਿਰ ਇਹ ਜਿਹੜਾ ਬੀਜੇਪੀ ਦਾ ਲੀਡਰ ਹੈਗਾ ਅ, ਅ, ਜਾਖੜ, ਅ, ਕੀ ਨਾਮ ਹੈਗਾ ਇਹਦਾ, Sunil Jakhar, ਉਹ ਫਿਰ ਉਸ ਵੇਲੇ ਨਹੀਂ ਬੋਲੇਗਾ ਕਿ ਵੀ ਹਿੰਦੂ ਨੂੰ ਨਹੀਂ ਬਣਾਇਆ, ਸਿੱਖ ਨੂੰ ਬਣਾਤਾ। ਹੁਣ ਜਿਸ ਤਰ੍ਹਾਂ ਇੱਕ ਸਿੱਖ ਨੂੰ, ਹਾਰੇ ਹੋਏ ਨੂੰ, ਬਿੱਟੂ ਜਿਹਨੂੰ ਕਹਿੰਦੇ ਹੈਗੇ ਆ, ਉਹਨੂੰ ਮਿਨਿਸਟਰ ਬਣਾ ਦਿੱਤਾ, ਇਹਨੂੰ ਫਿਰ ਨਹੀਂ ਬਣਾਇਆ। ਇਹ ਇੱਕ ਲਫ਼ਜ਼ ਵੀ ਨਹੀਂ ਬੋਲਿਆ ਕਿ ਹਿੰਦੂ ਨੂੰ ਨਹੀਂ ਬਣਾਇਆ ਹੈਗਾ, ਇਹਨੂੰ ਸਿੱਖ ਨੂੰ ਬਣਾਤਾ ਹਾਰੇ ਹੋਏ ਨੂੰ। ਇਹ ਤਾਂ ਪ੍ਰੈਜ਼ੀਡੈਂਟ ਹੈ, ਇਹਨੂੰ ਵੀ ਕੋਈ ਅਸਿਸਟੈਂਟ ਮਿਨਿਸਟਰ ਵਗੈਰਾ ਕੁਝ ਤਾਂ ਬਣਾ ਦਿੰਦੇ ਇਹਨੂੰ, ਕੁਝ ਵੀ ਨਹੀਂ ਬਣਾਇਆ। ਤਾਂ ਇਹ ਫਿਰ ਉਸ ਵੇਲੇ ਕੋਈ ਰੌਲਾ ਨਹੀਂ ਪਾਏਗਾ ਔਰ ਬੀਜੇਪੀ ਈਵੀਐਮ ਦੇ ਨਾਲ ਔਰ ਹੋਰ ਇੱਧਰ ਉੱਧਰੋਂ ਤਿਗੜਮ ਚਲਾ ਕੇ ਜਿੱਤ ਜਾਏਗੀ। ਪਰ ਤੁਹਾਡਾ ਇਮੀਡੀਏਟ ਜਿਹੜਾ ਟੀਚਾ ਹੈਗਾ, ਉਹ ਹੈਗਾ Navjot Singh Sidhu ਨੂੰ ਟੈਕਲ ਕਰਨ ਦਾ। ਇਸ ਵੇਲੇ ਵੈਸੇ ਤਾਂ ਇੱਕ ਰੀਜਨਲ ਪਾਰਟੀ ਬਣਨੀ ਚਾਹੀਦੀ ਉੱਥੇ, ਰੀਜਨਲ ਪਾਰਟੀ ਕੋਈ ਬਣ ਨਹੀਂ ਰਹੀ ਹੈਗੀ, ਇਸ ਲਈ Congress ਥੋੜ੍ਹਾ ਜਿਹਾ ਬਾਕੀਆਂ ਦੇ ਨਾਲੋਂ ਉਹਦਾ ਐਜ ਹੈਗਾ। ਤਾਂ Congress ਨੂੰ ਦੁਬਾਰਾ ਆਪਣੀ ਗੌਰਮੈਂਟ ਫਾਰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ Navjot Singh Sidhu ਨੂੰ ਪ੍ਰੋਪਰਲੀ ਟੈਕਲ ਕਰਨਾ ਚਾਹੀਦਾ। ਅੱਜ ਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। I will keep posting more videos on Punjab politics and other issues in Punjab on my YouTube channel. Please subscribe to it. Thanks.